ਮੈਂ ਬਲਾਵਾਂ ਹਾਣ ਦੀਏ।
ਬੇ ਮੈਂ ਕਰਕੇ ਜੋੜੇ ਮੇਰੇ ਵਿੱਚ ਆ ਗਿਆ।
ਤਪਾ ਛੱਡਿਆ ਮੈਨੂੰ ਮਰਨੇ ਨੇ, ਸਾਰਾ ਦਿਨ ਚਾਹ ਹੀ ਮੰਗੀ ਜਾਂਦਾ ਮੇਥੋਂ। ਕਿੱਥੋਂ ਸਿਆਪੇ ਕਰਾਂ ਮੈਂ ਇਹਦੇ, ਸਾਰਾ ਦਿਨ ਚਾਹ ਮੰਗਦਾ ਮੇਥੋਂ। ਚੱਕ ਚਾਹ, ਡੱਫ ਲਾ। ਚੱਕ।
ਓਏ ਓਏ ਮੱਚ ਗਿਆ ਓਏ, ਓਏ ਮਚਾਤਾ ਓਏ, ਓ ਮੱਚ ਗਿਆ ਮੈਂ, ਬਾਂਹ ਮੱਚ ਗਈ ਮੇਰੀ, ਹੱਥ ਵੀ ਮੱਚ ਗਿਆ ਨਾਲ।
ਮੱਚੇ ਨੂੰ ਕੀ ਮਚਾਣਾਗਾ, ਤੂੰ ਪਹਿਲੀ ਮੱਚਿਆਂਗਾ। ਕੀ ਮੱਚ ਗਿਆ ਤੂੰ? ਤੂੰ ਮੱਚਿਆ ਨੀ, ਤੂੰ ਤਾਂ ਪਹਿਲੀ ਮੱਚਿਆ ਮਚਾਇਆ ਸੀ।
ਓ ਮਾਰਤਾ ਓਏ, ਮੱਚ ਗਿਆ ਓਏ ਮੈਂ। ਹਾਏ ਓਏ, ਮੈਂ ਤਾਂ ਮੱਚ ਗਿਆ ਓਏ।
ਕੰਮ ਤਾਂ ਤੂੰ ਪਹਿਲਾਂ ਨੀ ਕੋਈ ਕਰਦਾ ਸੀ, ਤੂੰ ਹੁਣ ਫੇਰ ਉਹ ਮੰਜੇ 'ਚ ਪੈ ਗਿਆ ਲੱਤਾਂ ਬਾਹਾਂ ਤੜਾ ਕੇ।
ਹਾਏ ਓਏ, ਮਾਰਤਾ ਜਮਾਂ ਹੀ ਓਏ। ਹਾਏ ਓਏ, ਮੱਚ ਗਿਆ ਓਏ, ਜਮਾ ਮੱਚ ਗਿਆ ਮੈਂ ਤਾਂ। ਤੇਰੇ ਭਰਾਵਾਂ ਨੇ ਮੈਨੂੰ ਪਹਿਲਾਂ ਮੰਜੇ 'ਚ ਪਾਇਆ, ਉਹਨਾਂ ਦੀ ਮਿਹਰਬਾਨੀ ਐ।
ਨਾ ਸੂਰਮਿਆਂ ਨਾਲ ਪੰਗੇ ਲੈਂਦਾ ਤੂੰ, ਕਿਹਾ ਸੀ ਨਾ ਉਹਨਾਂ ਜਾਇਆ ਕਰ, ਬੈਲਪਣੇ ਕਰਿਆ ਕਰ ਉਹਨਾਂ ਅੱਗੇ।
ਓਏ ਓਏ ਉਹਨਾਂ ਨੇ ਤਾਂ ਮਾਰਿਆ ਮੈਨੂੰ, ਉਹਨਾਂ ਦੀ ਤਾਂ ਮਿਹਰਬਾਨੀ ਆ, ਮੰਜੇ 'ਚ ਪਾਤਾ ਉਹਨਾਂ ਨੇ ਮੈਨੂੰ।
ਨਾ ਜਾਂਦਾ ਉਹਨਾਂ ਕੋਲੇ।
ਓਏ ਮੈਂ ਜਾਣਦਾ ਤੇਰੇ ਭਰਾਵਾਂ ਨੂੰ, ਕੱਲੇ ਨੂੰ ਆ ਕੇ ਦੋ ਦੋ ਕੁੱਟ ਗਏ, ਕੱਲੇ ਨੂੰ ਕੁੱਟ ਗਏ ਆ ਕੇ।
ਕੁੱਟ ਗਏ ਤੈਨੂੰ ਕੱਲੇ ਨੂੰ, ਵੱਡਾ ਜੋ ਬੈਲੀ।
ਹਾਂ, ਮੈਨੂੰ ਟੱਕਰਦੇ ਉਹ, ਕੱਲੇ ਨੂੰ ਕੱਲਾ ਟੱਕਰਦਾ, ਫੇਰ ਪਤਾ ਲੱਗਦਾ ਕੌਣ ਆ ਮੈਂ।
ਕੀ ਕਰ ਦਿੰਦਾ ਤੂੰ ਫੇਰ?
ਓ ਮੈਂ ਤਾਂ ਪਤਾ ਟਾਈਮ ਤੇ ਲੱਗਦਾ ਹੁੰਦਾ ਕੌਣ ਆ ਮੈਂ, ਫੇਰ ਦੱਸਦਾ ਮੈਂ ਕੌਣ ਆ।
ਕੀ ਕਰ ਦਿੰਦਾ ਤੂੰ ਉਹਨਾਂ ਦਾ?
ਤੂੰ ਤਾਂ ਮਰਵਾਤਾ ਘਰੇ ਸੱਦ ਕੇ ਮੈਨੂੰ, ਆਪਦੇ ਘਰੇ ਕੁੱਟਿਆ ਉਹਨਾਂ ਨੇ ਮੈਨੂੰ, ਇੱਥੇ ਹੱਥ ਲਾਉਣ ਮੇਰੇ ਆ ਕੇ ਉਹ, ਫੇਰ ਦੱਸੂਗਾ ਮੈਂ ਕੌਣ ਐ। ਸਾਡੀ ਤਾਂ ਟਰਾਂਸਪੋਰਟ ਐ, ਅਸੀਂ ਤਾਂ ਬੈਲੀ ਹੁੰਦੇ ਆ ਬੈਲੀ।
ਬਸ ਬਸ, ਜਾਣਦੀ ਆ ਤੈਨੂੰ ਬੈਲੀ ਨੂੰ ਮੈਂ, ਜਾਣਦੀ ਆ ਬੈਲੀ ਨੂੰ।
ਹਾਂ, ਬੈਲੀ ਆ ਅਸੀਂ। ਤੂੰ ਜਾਣਦੀ ਨਹੀਂ ਮੈਨੂੰ, ਜੇ ਜਾਣਦੀ ਹੁੰਦੀ ਤੂੰ ਬੋਲਦੀ ਨਾ।
ਹਾਂ, ਜਾਣਦੀ ਆ ਤੁਹਾਡੇ ਬੈਲੀ ਨੂੰ ਮੈਂ।
ਜਾਣਦੀ ਨਹੀਂ ਤੂੰ ਮੈਨੂੰ, ਤੈਨੂੰ ਪਤਾ ਬੈਲ ਪੁਣੇ ਦੀਆਂ ਸ਼ੂਟਿੰਗਾਂ,
ਬੈਲੀ ਸੀ ਤਾਂ ਫਿਰ ਤੂੰ ਕਿਉਂ ਬੈਲੀ ਸੀ ਤਾਂ ਫਿਰ ਦੋ ਨਾ ਟੱਕਰਾ ਲੈਂਦਾ।
ਓਏ ਬੈਲ ਪੁਣੇ ਦੀਆਂ ਸ਼ੂਟਿੰਗਾਂ ਲੈਂਦੇ ਆ ਲੋਕ ਮੈਥੋਂ।
ਲੈਂਦੇ ਆ ਤੇਥੋਂ ਸ਼ੂਟਿੰਗਾਂ।
ਹਾਂ, ਪਰਸੋਂ ਹੀ ਆਇਆ ਸੀ ਮੇਰੇ ਕੋਲੇ ਗੱਗੂ ਗਿੱਲ ਦਾ ਫੋਨ, ਕਹਿੰਦਾ ਮੈਨੂੰ ਰੱਖ ਲਾ।
ਹਾਂ, ਤੇਥੋਂ ਹੀ ਕਰਾਉਣਗੇ ਸਾਰਾ ਕੁਛ ਉਹ।
ਓ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ, ਲੰਡੂ ਤੁਰੇ ਫਿਰਦੇ ਆ ਤੇਰੇ ਭਰਾ ਵੀ।
ਮੇਰੇ ਤਾਂ ਭਰਾ ਸੂਰਮੇ ਆ, ਤਾਂ ਹੀ ਮੰਜੇ 'ਚ ਪਾ ਗਏ ਤੈਨੂੰ।
ਹਾਂ, ਸੂਰਮੇ ਐ। ਹੁਣ ਬੁਲਾਈ ਫਿਰ। ਹੁਣ ਤੇਰੇ ਪਿਓ ਦਾ ਘਰ ਸੀ, ਆ ਤਾਂ ਮੇਰੇ ਪਿਓ ਦਾ ਘਰ ਐ।
ਹਾਂ,
ਕੁੱਤਾ ਤਾਂ ਆਪਦੇ ਘਰੇ ਵੀ ਸ਼ੇਰ ਹੁੰਦਾ ਹੈਗਾ, ਇਹ ਤਾਂ ਫੇਰ ਵੀ ਸਾਡਾ ਘਰ ਐ। ਹੈਂ, ਹੁਣ ਆ ਓ
ਆ ਚੱਕ, ਮੈਥੋਂ ਨਹੀਂ ਹੁੰਦਾ ਤੇਰਾ ਸਿਆਪਾ, ਨਹੀਂ ਹੁੰਦਾ ਸਿਆਪਾ ਮੈਥੋਂ ਤੇਰਾ।
ਮਾਰਤਾ ਓਏ ਫੇਰ।
ਸਾਰਾ ਦਿਨ ਕੱਲਾ ਤੇਰੇ ਜੋਗੀ ਰਹਿ ਗਈ ਮੈਂ।
ਓਹੋ, ਮਾਰਤਾ ਓਏ, ਜਮਾ ਹੀ ਮਾਰਤਾ।
ਮੈਂ ਨਹੀਂ ਕਰ ਸਕਦੀ ਤੇਰਾ ਸਿਆਪਾ।
ਉਹ ਜੇ ਮੈਂ ਬਲਾਵਾਂ ਹਾਣ ਦੀਏ।
ਬੇ ਮੈਂ ਕਰਕੇ ਫਲਾਈ ਆਵਾਂ।
ਸਮਾਨ ਤਾਂ ਦੇ ਦੇ, ਉਹ ਸਮਾਨ।
ਬੇ ਲਿੱਬਾ ਨਿਕਲ ਜੂਗਾ, ਰਹਿਣ ਦੇ।
ਉਹ ਨਹੀਂ ਨਿਕਲਦਾ ਲਿਬਾ, ਤੈਨੂੰ ਕੀ ਪਤਾ?
ਤੇਰਿਆਂ ਦੇ ਸਮਾਨਾਂ ਨੇ ਮੈਨੂੰ ਤਾਂ ਤਪਾ ਰੱਖਿਆ। ਪਤਾ ਨਹੀਂ ਐ ਕਿੱਧਰ ਕਿੱਧਰ ਆਸੇ ਪਾਸੇ ਕੰਧ ਤੇ ਤਾਂ ਨਹੀਂ ਮਾਰਿਆ।
ਹਾਂ ਹਾਂ, ਤੂੰ ਤਾਂ ਨਹੀਂ ਲਿਬੜੀ।
ਨਾ ਨਾ, ਮੈਂ ਤਾਂ ਸਟੈਂਡਰਡ ਦੀ ਆ ਪੂਰੀ, ਮੈਂ ਕਿਵੇਂ ਲਿਪੜ ਜੂੰਗੀ?
ਉਹ ਫੁੱਲਾਂ ਵਰਗੀ ਦੇ ਉੱਤੇ ਤਾਂ ਨਾ ਜਾਵੇ ਲੇਬਾ।
ਹਾਏ ਹਾਏ, ਮਾਈ ਗੋਡ।
ਧਿਆਨ ਨਾਲ ਲੈ ਕੇ ਚੱਲੀ।
ਕਿੱਥੇ ਆਲੂਆਂ
ਮੁੱਕ ਗਈ ਫੀਮ ਡੱਬੀ ਚ ਯਾਰ, ਅੱਜ ਕੋਈ ਅਮਲੀ ਦਾ ਲੱਗਦਾ। ਓਏ ਤੂੰ ਜੋਰਾ ਕਿਤੇ ਮੈਨੂੰ।
ਤੇ ਮੈਂ ਬਲਾਵਾਂ ਹਾਣ ਦੀਏ।
ਉਹ ਨੀ ਮੈਂ ਕਰਕੇ ਪਲਾਈ ਆਵਾਂ।
ਹੱਕਰਨਾਂ ਨੂੰ ਬੁਲਾਵੇ ਹਾਣ ਦੀਏ।
ਭਾਈ ਆ ਦੇਖੀ ਤੂੰ, ਉਹ ਦੇਖੀ ਮੇਰਾ ਸਾਲਿਆ ਤੂੰ
ਓਏ ਥੱਲੇ ਨਾ ਦੀ।
ਮੈਂ ਮਰ ਜਾਣਿਆ ਵੇ, ਮੈਨੂੰ ਸਿੱਟਦਾ ਸੀਗਾ।
ਓਹੋ ਖੜ ਜਾ।
ਕਿਹਨੂੰ ਚੱਕ ਲਿਆ?
ਓਏ ਆਏ ਨਹੀਂ ਬੋਲਦੇ ਹੁੰਦੇ। ਕੀ ਹੋ ਗਿਆ? ਕੀ ਹੋ ਗਿਆ?
ਆ ਕੌਣ ਆ ਬੁੱਝੜ ਜਾ?
ਦੰਦ ਕਰ।
ਉਹ ਖੰਡ ਦੀ ਬੋਰੀ ਕਿੱਧਰੋਂ ਚੱਕ ਲਿਆ ਤੂੰ?
ਓਏ ਆਏ ਨਾ ਬੋਲ, ਇਹ ਤੇਰੀ ਭਾਬੀ ਆ ਇਹ।
ਸਤਿ ਸ੍ਰੀ ਅਕਾਲ ਭਾਬੀ।
ਪੈਰੀ
ਜੰਦਾ ਵਸਦਾ ਰਹਿ ਕਾਲ ਗਾਇਆ, ਕਿੱਥੇ ਆ ਗਿਆ ਤੜਕੇ ਹੀ?
ਓ
ਤੂੰ ਮਰੀ ਮੱਝ ਬੁਰੀ ਮੱਝ।
ਬਾਈ ਬਾਈ ਵੱਡੇ ਬਾਈ, ਪੈਰੀ ਹੱਥ ਲਾ, ਮੈਂ ਜਹਾਜ਼ ਪਾਤੇ ਕਰਦਾ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਅਰੇ ਹਟ, ਦੂਰ ਹੋ ਕੇ ਗੱਲ ਕਰ, ਦੂਰ ਹੋ ਕੇ।
ਯਾਰ ਗਾਂ ਹੇਮਾ ਮਾਲਿਨੀ ਲੈ ਤੂੰ।
ਮੈਂ ਘਾਟਾ ਹੈ ਮਾਲਣੀ ਤੋਂ।
ਓਏ ਜੈਕਲਿਨ ਫਰਨਾਂਡੇਜ਼ ਆ ਇਹ।
ਇਹ
ਹਾਂ, ਸੰਗ ਆਉਂਦੀ ਆ।
ਆ ਮੈਨੂੰ ਸੰਗ ਆਉਂਦੀ
ਓਏ ਓਏ ਇੱਧਰ ਨੀ ਆ, ਕੋਠੀ ਨੀ, ਆਹ ਬੰਗਲਾ ਹੈ ਆਪਣਾ, ਆ ਜਾ।
ਆ ਕਰ।
ਅੱਛਾ, ਆਈ ਨੂੰ ਕੋਠੀ ਕਹਿੰਦੇ ਆ ਵੇ?
ਤੇ ਕੋਠੀ ਆ
ਏਹੇ ਆ ਤਾਂ ਜਾ ਅੰਦਰ, ਤੈਨੂੰ ਕੀ ਪਤਾ।
ਕੋਠੀ ਸੋਹਣਾ ਮੱਚ ਗਈ, ਐਡੀ ਸੋਹਣੀ ਕੋਠੀ।
ਇਹ ਕੋਠੀ ਹੈ ਤੁਹਾਡੀ।
ਹਾਂ, ਆ ਆਪਣਾ ਗਰਾਜ, ਇਹਨੂੰ ਇਹ ਗਰਾਜ, ਇੱਥੇ ਅਸੀਂ ਆਪਣੀ ਮਾਸੀ ਦੀ ਆਏ ਕਢਾ ਦਿੰਨੇ ਆ, ਤੈਨੂੰ ਕੀ ਪਤਾ।
ਅੱਛਾ,
ਆਇਆ ਆਇਆ, ਤੈਨੂੰ ਕੋਠੀ ਦਿਖਾਈਏ।
ਗਾਂ ਲੰਘਿਆ ਭਰਜਾਈ, ਗਾਂ ਲੰਘਿਆ।
ਤੇ ਤੇਲ ਤੂਲ ਦਾ ਚੋਲਾ ਕੋਈ?
ਉਹ ਤੂੰ ਓਹੋ ਜੀ ਅੱਖ ਨਾ ਖਲਾਇਆ ਕਰ, ਮੈਂ ਤੈਨੂੰ ਕਿੰਨੇ ਵਾਰੀ ਸਮਝਾਤੀ ਗੱਲ।
ਉਹ ਤੇਲ ਚੋਨੇ ਆ।
ਤੂੰ ਮੇਰੇ ਤੋਂ ਵੱਡਾ, ਮੈਂ ਤੈਨੂੰ ਤਾਂ ਨਹੀਂ ਕੁਝ ਬੋਲਦਾ। ਪੁੱਲਾ ਵਰਗੀ ਮੈਂ ਤੇਰੇ ਵਾਸਤੇ ਭਾਬੀ ਤੇਰੀ ਭਾਬੀ ਲੈ ਕੇ ਆਇਆਗਾ।
ਉਹ ਕਹਿੰਦਾ ਤੂੰ ਚੁੱਪ ਚੱਤ ਚੋ ਰਹਿ ਕਰ, ਮੈਂ ਠੰਡਾ ਰਹਿ ਕਰ।
ਹਾਂ ਮਹਾ ਤਾਂ ਇੱਕ ਮਿੰਟ ਯਾਰ।
ਪਾਣੀ ਵਾਰ ਵੇ ਬੰਨੇ ਦੀ ਏ ਮਾਏ,
ਓਏ ਆ ਜੇਠਾ ਜੇਠ ਲੱਗਦਾ।
ਜੇਠਾ ਪਾਣੀ ਵਾਰ ਜੋੜੀ ਦੇ ਉਤੋਂ ਦੀ ਵੇ ਸੱਤ ਵਾਰੀ ਜਾਂਦਾ ਰਹਿ ਬੁਚਾਲੇ ਏ।
ਹਾਂ ਏ
ਠਾ ਤੇਰਾ ਮੂੰਹ ਵਰਗਾ ਬੈਠਾ ਵੇ, ਮੱਚ ਗਿਆ ਸੋ ਜੇਠ ਸੜਾ, ਮੱਚ ਗਿਆ ਨੀ ਸਾਡਾ ਜੇਠ ਸੜਾ।
ਮੱਚਦਾ ਮੱਚਦਾ। ਹੁਣ ਨਹੀਂ ਲੱਗਦਾ ਪਾਣੀ, ਹੁਣ ਨਹੀਂ ਲੱਗਦਾ ਪਾਣੀ। ਚੱਲ ਚੱਲ, ਕੋਈ ਵਿਆਹ ਵੀ ਹੂਰ ਵਰਗੀ ਕਿੱਥੋਂ ਪੱਟ ਲਿਆਇਆ ਤੂੰ ਮੇਰੇ ਤੋਂ?
ਮੱਚਿਆ ਓਹੋ, ਹਾਏ ਹਾਏ,
ਇਹਨੇ ਤਾਂ ਮੇਰੇ ਤੋਂ ਪੁੱਛਿਆ ਵੀ ਨਹੀਂ। ਹਾਂ, ਇਹਨੇ ਮੈਨੂੰ ਇੱਕ ਵਾਰੀ ਨਹੀਂ ਪੁੱਛਿਆ ਵੀ ਤੂੰ ਕਿੱਥੋਂ ਲੈ ਕੇ ਆਇਆ। ਇਹ ਮੱਚਦਾ ਮੇਰੇ ਤੇ ਲੱਗਦਾ ਏ
ਮੱਚਦਾ ਮੱਚਦਾ।
ਕਾਹਨੂੰ ਮੱਚਦਾ ਬਈ?
ਨਾ ਇੱਧਰ ਦੇ ਨਾ ਉੱਧਰ ਦੇ, ਸਾਰੇ ਬਣੇ ਆ ਚੌਧਰ ਦੇ।
ਹਾਂ, ਚੌਧਰ ਦੇ।
ਮੇਰੇ ਕੋਈ ਸਾਗ ਕਰਾ ਦੋ।
ਕਰਾਉਂ ਤੈਨੂੰ ਸਾਥ, ਕੋਈ ਗੱਲ ਨਹੀਂ। ਇੱਕ ਹੋਰ ਵੀ ਹੈਗੀ ਐ।
ਠੰਡ ਰੱਖ।
ਆ ਬਾਜਾ ਭਾਈ, ਚਾਹ ਚੂ ਲਾਵਾਂ ਫਿਰ ਬਣਾ ਕੇ ਮੈਂ।
ਓਏ ਤਾਂ ਤੂੰ ਬਾਹਲੇ ਪਤਾ ਹੀ ਕਿਹੜੇ ਬੋਲਦੇ, ਮੈਂ ਪੁੰਨ ਕਿੱਤੇ ਆ ਜਿਹੜੀ ਇਹੋ ਜਿਹੀ ਭਾਗਾਂ 'ਚ ਆ ਗਈ ਮੇਰੇ।
ਭਾਬੀ ਤੇਰੀ ਭੈਣ ਬਟੋਲਾ ਮੈਂ ਤਾਂ ਕੋ
ਭਾਲਦਾ ਗਾਜਰ ਵਰਗੀ ਕਾਲਿਆ ਕਾਵਾਂ ਵੇ, ਭਾਲਦਾ ਗਾਜਰ ਵਰਗੀ।
ਚਾਚੇ ਨੇ ਮਿਲ ਗਈ ਭਾਣਾ ਮੈਂ ਕਰਦੀਆਂ ਨੀ।
ਆਏ ਲੱਤਾਂ ਦੁਖਦੀਆਂ ਦੋਈ, ਦਾਰੂ ਪਿਆਲਾ ਤਾਂ ਕੋਈ ਕਰ ਫਿਰ।
ਇਹ ਪਹਿਲਾਂ ਭਰਜਾਈ ਨੂੰ ਚਾਹ ਜੂ ਦਾ ਮੈਂ ਦੀਆਂ ਛੋਟੇ ਐ ਜੋਰਿਆ।
ਹੈਂ?
ਅੱਜ ਭਾਬੀ ਨੂੰ ਕਿੱਥੋਂ ਲੈ ਆਇਆ?
ਹੈਂ, ਪਹਿਲੀ ਗੱਲ ਤਾਂ ਭਾਬੀ ਨਹੀਂ, ਭਾਬੀ ਜੀ।
ਭਾਬੀ ਜੀ ਕਹਿੰਦਾ।
ਦੂਜੀ ਗੱਲ ਤੈਨੂੰ ਮੈਂ ਦੱਸਦਾ, ਤੂੰ ਤਾਂ ਮੇਰੇ ਨਾਲ ਕਲੇਚੋ ਕਲੇਚੀ ਹੋ ਗਿਆ ਜਦੋਂ ਪ੍ਰਾਹੁਣਾ ਕੁੱਟਿਆ ਸੀ।
ਆਹੋ।
ਹੈਂ, ਤੇ ਮੈਂ ਉਹ ਤੋਂ ਬਾਅਦ ਫਿਰ ਇਕੱਲਾ ਹੀ ਵਗ ਗਿਆ ਕਬਜ਼ਾ ਲੈਣ।
ਕੱਲਾ ਮੈਨੂੰ ਦੱਸ ਕੇ ਨਾ ਗਿਆ ਨਹੀਂ ਛੋੜਿਆ ਤੂੰ।
ਹਾਂ, ਤੂੰ ਤਾਂ ਮੈਨੂੰ ਚਿੱਤਰ ਮਾਰ ਕੇ ਬਾਹਰ ਕੱਢਦਾ ਸੀਗਾ।
ਉਹ ਤੂੰ ਫਿਰ ਗੁੱਸਾ ਵਾਲਾ ਕਰਦਾ ਛੋਟਿਆ।
ਹਾਂ ਹਾਂ, ਤੂੰ ਮੇਰੀ ਗੱਲ ਸੁਣਾ, ਇੱਧਰ ਨੂੰ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦਾ, ਜਦੋਂ ਮੈਂ ਕਬਜ਼ਾ ਲੈਣ ਗਿਆ, ਰੁਪਈਆ 400 ਤੇ ਗੱਲ ਨਿਬੇੜਤੀ।
ਹਾਂ। ਹਾਂ। ਠੀਕ ਆ।
200 ਤੋਂ ਸਿੱਧੀ 400 ਪ੍ਰਮੋਸ਼ਨ, ਦੋ ਗੁਣਾ ਵੱਧ ਪੈਸਾ।
ਉਹ ਮਹਿੰਗਾਈ ਦਾ ਟਾਈਮ ਹੋ ਗਿਆ ਜੋਰਿਆ।
ਹਾਂ, ਉਹ ਕਹਿੰਦੇ ਕੋਈ ਗੱਲ ਨਹੀਂ ਬਾਈ ਜੀ, 22 ਕਿੱਲੇ ਛਡਾਉਣੇ ਆ। ਮੈਂ ਕਿਹਾ ਛਡਾ ਦਾਂਗੇ, ਕਿੱਡੀ ਕੁ ਗੱਲ ਹੈ।
ਹਾਂ। ਉਹ ਇੱਕ ਮਿੰਟ ਗੱਲ ਸੁਣ ਮੇਰੀ। ਪਹਿਲਾਂ ਮਾਲ ਖਵਾ।
ਉਹ ਮਾਲ ਵੀ ਖਵਾ ਦੂੰ, ਤੂੰ ਗੱਲ ਦਾ ਸਵਾਦ ਨਾ ਖਰਾਬ ਕਰਾਇਆ ਕਰ ਮੇਰੀ ਦਾ।
ਹਾਂ। ਉਹ ਸਮਾਤ ਫੇਰ ਹੀ ਆ ਉਹ ਜਦੋਂ ਗਾਂ ਮਾਲ ਮੂਲ ਖਾਦਾ ਹੋਊਗਾ ਚੋਰਿਆ।
ਇਹ ਪਤਾ ਕਿੱਥੋਂ ਵਾਲੀ ਆ ਇਹ? ਇਹ ਜਮੁਨਾ ਨਗਰ ਵਾਲੀ ਐ।
ਐ ਜੰਮਾ ਨਾ ਕਰਾਣੀ।
ਹੌਲੀ ਬੋਲ ਹੌਲੀ, ਤੇਰੀ ਭਾਬੀ ਜੀ ਨੂੰ ਨਾ ਸੁਣਦੇ।
ਆ ਮਾੜੀ ਉਹਨੇ ਵੀ ਦੇ ਦੇ।
ਤੇ ਮੇਰੀ ਗੱਲ, ਨਹੀਂ ਨਹੀਂ ਨਹੀਂ, ਇਹਨੂੰ ਨਹੀਂ, ਇਹਨੂੰ ਨਹੀਂ, ਇਹ ਤਾਂ ਆਪਣਾ ਗੁੱਗਾ ਹੈ, ਇਹਨੂੰ ਨਹੀਂ। ਮੈਂ ਤੈਨੂੰ ਦੱਸ, 400 ਚ ਗੱਲ ਨਿਬੇੜੀ, 22 ਕਿੱਲੇ ਛਡਾਉਣੇ ਸੀ।
ਹੈਂ। ਅੱਛਾ। ਹਾਂ।
ਮੈਂ ਕਿਹਾ ਛਡਾ ਦਾਂਗੇ ਜੀ, ਕਿੰਨੀ ਕੁ ਗੱਲ ਹੈ, ਜੋਰਾ ਬੈਲੀ ਮਾੜੀ ਮੋਟੀ ਚੀਜ਼ ਹੈ।
ਹਾਂ। ਇਹ ਜੋਰਾ।
ਮੈਂ ਲਾਇਆ ਪਊਆ, ਪਊਆ ਲਾ ਕੇ ਜਦੋਂ ਮੈਂ ਲੱਤ ਰੱਖੀ ਨਾ ਜਾ ਕੇ ਜ਼ਮੀਨ ਦੇ ਵਿੱਚ ਐਂ ਕਰਕੇ, ਤੇ ਉਸ ਤੋਂ ਬਾਅਦ ਸਹੀ ਕਰ, ਮੈਂ ਸਹੀ ਕਰ ਪਹਿਲਾਂ ਇਹਨੂੰ।
ਹੂੰ। ਹੈਂ। ਉਹ ਤੇਰੇ ਖੱਲੀ ਬੜੀ ਪੈਂਦੀ, ਉਹ ਹੱਥ ਵੀ ਪੈ ਗਿਆ ਵਿੱਚ ਚੋਰਿਆ।
ਓਹੋ, ਤੇ ਜਦੋਂ ਮੈਂ ਲਾਈ ਨਾ ਭਰਾਵਾ ਉੱਤੇ ਜਾ ਕੇ, ਕੀ ਕਹਿੰਦੇ, ਲੱਤ ਰੱਖੀ, ਲੱਤ ਰੱਖੀ, ਉਹ ਤਾਂ ਭਰਾਵਾ ਦਿਖੇ ਨਹੀਂ, ਪਤੀੜ ਪੈ ਗਈ ਉਹਨਾਂ ਦੀ।
ਇਹ ਹਾਂ।
ਹਾਂ, ਪਤੀੜ ਪੈ ਗਈ ਇਹਨਾਂ ਨੂੰ, ਐ ਜੀ ਇਹ ਕਿੱਥੋਂ ਛਡਾ ਦੂੰ।
ਉਹ ਹੌਲੀ ਮਾਲਾ ਹੌਲੀ।
ਮੈਨੂੰ ਸੀਰੀ ਰੱਖਦੇ ਜੀ, ਕਹਿੰਦੇ ਜੇ 400 ਰੁਪਏ ਨਾ ਛਡਾਏ ਸੀਰੀ ਰੱਖਾਂਗੇ ਤੈਨੂੰ।
ਐ ਕਿਵੇਂ ਰੱਖ ਲਾਂਗੇ ਸੀਰੀ?
ਮੈਂ ਫਿਰ ਛੱਤ ਲਾਈ ਸੀ ਨਾ, ਛੱਤ ਜਿੱਤ ਗਿਆ। ਜਦੋਂ ਮੈਂ ਛੱਤ ਜਿੱਤ ਕੇ ਗਿਆ ਉਹਨਾਂ ਕੋਲ, ਹੈਂ, ਮੈਨੂੰ ਕਹਿੰਦਾ 400 ਰੁਪਏ ਮੁੱਕਰ ਗਏ ਉਹ ਤਾਂ।
ਹਾਂ। ਅੱਛਾ।
ਕਹਿੰਦੇ ਕਿਹੜਾ 400 ਰੁਪਈਆ? ਮੈਂ ਕਿਹਾ ਫਿਰ ਤੁਸੀਂ ਜੋਰੇ ਨੂੰ ਜਾਣਦੇ ਨਹੀਂ, ਜੋਰਾ ਕੀ ਚੀਜ਼ ਹੈ।
ਇਹ ਪਤਾ ਨਹੀਂ ਨਾ ਜਾਲ ਦਾ ਮੈਂ ਵੀ ਆਉਣਾ।
ਹੈਂ, ਬੈਲ ਪੂਣਾ, ਬੈਲ ਪੂਣਾ ਤਾਂ ਮੈਂ ਕਿਹਾ ਸਾਡੇ ਤੋਂ ਲੋਕ ਆਇਆ ਸਿੱਖਦੇ ਆ।
ਹਾਂ।
ਹੈਂ, ਜਦੋਂ ਮੈਂ ਫਿਰ ਇਹ ਤੋਂ ਬਾਅਦ ਗਿਆ, ਮੈਨੂੰ ਕਹਿੰਦਾ 400 ਰੁਪਈਆ ਸਾਡੇ ਕੋਲ ਹੈ ਨੀਗਾ।
ਹਾਂ।
ਫੇਰ ਮੈਂ ਤੈਨੂੰ ਪਤਾ ਜੋਰੇ ਦਾ ਸਵਾ ਜਿਹੜੀ ਸਾਹਮਣੇ ਫਿਰਦੀ ਸੀ, ਫਿਰ ਆਪਾਂ ਉਹੀ ਚੱਕ ਲਿਆ ਏ।
ਅੱਛਾ।
ਆਏ ਹੌਲੀ ਬੋਲ, ਹੌਲੀ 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 ਹੌਲੀ। ਨਹੀਂ ਨਹੀਂ ਨਹੀਂ, ਮੇਰੇ ਕੋਲ ਨਹੀਂ ਗੱਲ ਕਰਨੀ ਉਹ ਅੰਡਰਵਾੜ ਵਾਲੀ। ਅੰਡਰਵਾੜ ਵਿੱਚ ਫੇਰ ਮੈਂ ਦੱਸਦਾ, ਮੈਨੂੰ ਕਹਿੰਦੇ ਕੌਣ ਤੂੰ, ਇਹ ਕੌਣ ਹੈ? ਮੈਂ ਕਿਹਾ ਸਾਡੀ ਅੰਡਰਵਾੜ ਵਿੱਚ ਬਣੀ ਪਤਾ ਕਿੰਨੀ ਹੈ।
ਓਏ ਅੰਡਰਵੇਅਰ ਨਹੀਂ ਚੋਰਿਆ, ਅੰਡਰਵਰਲਡ ਹੁੰਦਾ।
ਹਾਂ ਹਾਂ, ਉਹੀ ਉਹੀ ਤੈਨੂੰ ਸਮਝ ਲੱਗ ਜਾਣਾ। ਹਾਂ ਹਾਂ, ਆ ਜਾ ਫਿਰ ਜਾਨੂ।
ਹਾਂ,
ਹਾਂ ਬੁੱਗੇ,
ਤੁਸੀਂ ਥੱਕੇ ਤਾਂ ਨਹੀਂ?
ਥੱਕੀ ਪਈ ਆ ਬੁੱਗੇ, ਮਿੱਠੇ ਚੌਲ ਤਰੀ ਵਾਲੇ ਬਣਾ ਲੈਂਦੇ, ਭੁੱਖ ਵੀ ਲੱਗੀ ਆ।
ਓਏ ਬਈਆਂ ਵਾਲੀ ਗੱਲ ਕਰਦੀ ਹੈ ਨਾ, ਮਿੱਠੇ ਚੋਲੇ।
ਹਾਂ, ਸਾਡੇ ਰਾਜਿਆਂ ਦੇ ਘਰੇ ਆ ਕੇ ਤੂੰ ਚੌਲ ਖਾਏਂਗੀ? ਜੋਰੇ ਹੋਰੀ ਮਰ ਗਏ, ਮੂੰਗੀ ਦੀ ਦਾਲ ਬਣਾਈ ਆ ਅੱਜ ਤੇਰੇ ਲਈ।
3 ਰੁਪਇਆ ਨਹੀਂ ਲੈਂਗੇ ਮੂੰਗੀ ਦਾਲ।
ਹਾਂ, ਮਾੜੀ ਮੋਟੀ ਗੱਲ ਹੈ।
ਚੱਲ ਬੁੱਗੇ, ਮੈਂ ਤੈਨੂੰ ਪਿਆਰ ਵਾਲਾ ਨਜਾਇਜ਼ ਕਰਨ ਲੱਗ ਗਈ, ਮੈਨੂੰ ਹੁਣ ਤੇਰਾ ਆਉਣ ਲੱਗ ਗਿਆ ਮੋਹ, ਤੇ ਤੂੰ ਮੂੰਗੀ ਦੀ ਸਬਜ਼ੀ ਦੇ ਵਿੱਚ ਮੈਨੂੰ ਮਿੱਠੇ ਚੌਲ ਤਰੀ ਵਾਲੇ ਪਾ ਕੇ ਲਿਆ ਦੇ।
ਹਾਂ, ਐ ਇਹ ਡਿਸ਼ ਅਸੀਂ ਨਾ ਕਦੇ ਵੈਸੇ ਯੂਜ਼ ਨਹੀਂ ਕੀਤੀ
ਇਹ
ਤੁਸੀਂ ਕਰਕੇ ਦੇਖੋ।
ਆਹੋ, ਜੂਸ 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 ਹੁੰਦਾ ਛੋਟੇ ਜੂਸ।
ਹੈ। ਯੂਜ਼ ਮਤਲਬ ਵਰਤੋ, ਜੂਸ ਨਹੀਂ, ਯੂਜ਼ ਮਤਲਬ
ਜੂਸ ਮਤਲਬ ਜੂਸ, ਤੁਸੀਂ
ਆ ਉਹ
ਉਹ ਨਹੀਂ, ਮਤਲਬ ਵਰਤੋ।
ਕਰਕੇ ਦੇਖੋ ਫਰੈਂਡ, ਬਾਹਲੀ ਸਵਾਦ ਲੱਗਦੀ ਆ।
ਹਾਂ, ਕੋਈ ਗੱਲ ਨੀ।
ਨਾਲੇ ਆ ਕਾਲ ਗਏ ਇਹਨੂੰ ਖਵਾ ਦੀ ਭੋਰਾ।
ਇਹ ਤੈਨੂੰ ਨਾ ਖਵਾਨਾ ਮੈਂ ਚਿੱਟੇ ਚੌਲ।
ਓਏ ਨਾਲੇ ਮੇਰੀ ਗੱਲ ਸੁਣ ਲੈ, ਜੀ ਤੋਂ ਬਿਨਾਂ ਗੱਲ ਨਾ ਕਰਿਆ ਕਰ, ਟਰਾਈ ਨਾ ਮਾਰ
ਚੱਲ
ਨਾਲੇ ਮੇਰੀ ਗੱਲ ਸੁਣ ਲੈ, ਹੁਣ ਆਪਾਂ ਹੋ ਗਏ ਹੁਣ ਕਬੀਲਦਾਰ, ਹੁਣ ਇਹਦਾ ਘਟਾ ਦੇ ਆਪਣੇ ਘਰੋਂ ਆਉਣਾ ਜਾਣਾ।
ਨੈਚੁਰਲ। ਹਾਂ ਹਾਂ,
ਭਰਜਾਈ ਨੂੰ ਮੇਰਾ
ਐਵੇਂ ਮੈੜੀ ਅੱਖ ਰੱਖੂ ਮੇਰੇ ਤੇ।
ਮਰਨਾ ਇਹਨੇ ਮੈਰੀ ਅੱਗ ਰੱਖ ਜੋ।
ਮਾਂ ਐਡੀ ਸੋਹਣੀ ਆ, ਸੁਨੱਖੀ ਆ, ਗੋਰੀ ਚਿੱਟੀ।
ਇਹ ਭਰਜਾਈ ਤੂੰ ਇੰਨਾ ਪਿਆਰ ਨਾਲ ਬੋਲਿਆ ਕਰ ਮੈਨੂੰ, ਫਿਰ ਮੈਨੂੰ ਪਿਆਰ ਹੈ ਉਹਦੇ ਨਾਲ।
ਹੂੰ, ਇਹਦੀ ਅੱਖ 'ਚ ਵੱਜ ਲੱਗਦਾ ਮੈਨੂੰ ਜਾਨੂ, ਮੈਂ ਦੱਸਦਾ, ਇਹ ਤੋਂ ਬਚ ਕੇ ਰਹੀ। ਇਹ ਥੋੜਾ ਜਿਹਾ ਨਾ ਉਹ ਹੋਰ ਹਿਸਾਬ ਦਾ ਮੁੰਡਾ ਏ।
ਐ ਮੈਨੂੰ ਆ ਤੇ ਆ ਤੁਸੀਂ ਮੀਆਂ ਬੀਬੀ ਕਰੋ ਗੱਲ, ਮੈਂ ਮੂੰਗੀ ਦਾਲ ਧਰ ਲਾ।
ਇਹਨੂੰ ਭਜਾ ਦੇ। ਆਹੋ, ਇਹਨੂੰ ਉਦੋਂ ਸੱਦਿਆ ਕਰ ਜਦੋਂ ਆਪਣੇ ਲੀੜਾ ਕੱਪੜਾ ਧੋਣਾ ਹੋਇਆ ਕਰੂ, ਝਾੜੂ ਪੋਚਾ ਲਾਉਣਾ ਹੋਇਆ ਕਰੂ।
ਆਹੋ, ਤੇ ਮੈਂ ਤੁਹਾਡੇ ਲੀੜੇ ਨਾਲ
ਓਏ ਉਹੀ ਤਾਂ
ਆਹੋ,
ਤੁਹਾਨੂੰ ਧੋਊਂਗਾ ਮੈਂ।
ਲਾਉਂਦਾ, ਸਾਰਾ ਕੰਮ ਤਾਂ ਇਹੀ ਕਰਦਾ।
ਆਹੋ,
ਡਰਾ ਕੇ ਰੱਖੀ, ਮੈਥੋਂ ਤਾਂ ਨਹੀਂ ਕੁਛ ਹੁੰਦਾ, ਮੇਰੇ ਤਾਂ ਗੋਡੇ ਦੁਖਦੇ ਆ।
ਉਹ ਕੋਈ ਗੱਲ ਨਹੀਂ,
ਹਾਂ, ਇਹ ਤਾਂ ਤੂੰ ਮੈਨੂੰ ਸਾਈਕਲ ਤੇ ਪਤਾ ਨਹੀਂ ਕਿਵੇਂ ਬਿਠਾ ਲਿਆ ਆ।
ਉਹ ਕੋਈ ਗੱਲ ਨਹੀਂ, ਕੋਈ ਮੇਰੀ ਗੱਲ ਸੁਣ, ਆਪਣੇ ਘਰ ਨਾ ਵੱਡੇ ਵੱਡੇ ਸੈਲੀਬ੍ਰਿਟੀ ਆਉਂਦੇ ਆ।
ਹਾਂ
ਹਾਂ, ਤੇ ਮੇਰੀ ਗੱਲ ਸੁਣ ਲੈ, ਆਰਨੇਤ ਜਿਹੜਾ ਆਰਨੇਤ ਆ, ਉਹਨੂੰ ਆਪਾਂ ਕੱਲ ਧਮਕੀ ਦਿੱਤੀ ਸੀ, ਅੱਜ ਸ਼ਾਮ ਨੂੰ 5 ਵਜੇ ਤੱਕ ਆਪਣੇ ਕੋਲ ਲੱਖ ਰੁਪਈਆ ਦੇ ਜੂ।
ਹਾਂ, ਤੇ ਮੇਰਾ ਬਾਈ ਗੁਲਾਬ ਸਿੱਧੂ ਵੀ ਆਊਗਾ, ਉਹ ਮੇਰਾ ਭਰਾ।
ਓਹੋ, ਦੇ ਦੀਏ ਧਮਕੀ ਦੇਣੀ ਹੈ ਉਹਨੂੰ?
ਲੈ ਚੋਰਿਆ, ਆ ਲੱਡੂਆਂ ਦਾ
ਨਹੀਂ ਨਹੀਂ, ਉਹ ਤਾਂ ਮੇਰਾ ਭਰਾ, ਉਹ ਤਾਂ ਰੱਖੜੀ ਬਣਾਉਣ ਆਊਗਾ ਮੇਰੇ ਤੋਂ।
ਚੱਲ
ਡੱਬਾ ਲੈ, ਲੱਡੂਆਂ ਦਾ ਡੱਬਾ।
ਇਹਦੇ ਕਹਿਣ ਤੇ ਬਖਸ਼ਦਾ ਨਹੀਂ ਤਾਂ ਮੈਂ ਤਾਂ ਅੱਜ ਸ਼ਾਮ ਨੂੰ ਗੁਲਾਬ ਸਿੱਧੂ ਨੂੰ ਧਮਕੀ ਦੇ ਦੇਣੀ ਸੀਗੀ। ਇਹ ਕਹਿੰਦੀ ਮੇਰਾ ਭਰਾ ਹੈਗਾ।
ਅੱਛਾ, ਗੁਲਾਬ ਬਾਈ ਭਾਈ ਆ ਨਾ।
ਮੇਰਾ ਭਰਾ
ਉਹ ਕੋਈ ਨਾ, ਚੱਲ ਕੋਈ।
ਲੈ,
ਸੂਰਮਿਆਂ ਦੀ ਧੀ ਆ ਮੈਂ ਵੀ।
ਆਹ ਕਿਹੜਾ ਪਟੋਲਾ ਆ ਗਿਆ ਤੜਕੇ ਤੜਕੇ। ਕਿੱਦਾਂ ਸੋਹਣਿਓ?
ਕਿਵੇਂ ਆ ਬਾਂਦਰ ਜਿਹਾ, ਬੋਲਣ ਦੀ ਤਮੀਜ਼ ਨਹੀਂ ਹੈਗੀ ਤੈਨੂੰ? ਕਿੱਦਾਂ ਬੋਲੀਦਾ ਹੁੰਦਾ?
ਬੜੀ ਸੋਹਣੀ ਹੈ ਫਿਰ।
ਚੱਲ ਇੱਧਰ।
ਉਹ ਦੇਖੀ, ਓਏ ਹਾਂ, ਉਹ ਖੁੱਲ ਗਿਆ ਸੀ। ਆ ਗਈ ਤਾਲਾ ਮਾੜਾ ਮੋਟਾ। ਉਹ ਨੱਲੋਂ ਦੀ ਨਿੱਕਰ ਨੁੱਕਰ ਪਾ ਲਿਆ ਕਰ ਭੈਣ, ਜਮਾਂ ਹੀ ਜਲੂਸ ਕੱਢਦਾ ਰਹਿੰਦਾ।
ਆਪਾਂ ਰੱਖਿਆ ਵੇ ਮੇਰੇ
ਕਿੱਧਰੋਂ ਆਇਆ ਕੋਟੇ ਤੋਂ ਚੜ ਕੇ?
ਉਹ ਬਾਹਰ ਨਹੀਂ ਖੁੱਲਿਆ ਚੋਰਿਆ, ਉਹ ਮੈਂ ਗਵਾਂਢ ਛੱਤ ਤੋੜ ਕੇ ਆਇਆ।
ਬੇ ਤੂੰ ਸਿਰ ਦੱਬ ਦੇਵੇ ਤਾਂ ਕੀ ਲੈਣਾ ਤੂੰ।
ਆਇਆ ਚੱਲ। ਓਹੋ, ਤੇਰੀ ਭਾਬੀ ਜੀ, ਹੌਲੀ ਬੋਲ, ਤੇਰੀ ਭਾਬੀ ਜੀ ਦਾ ਸਿਰ ਦੁਖੀ ਜਾਂਦਾ ਨਾ।
ਕੀ ਹੋਇਆ ਭਾਬੀ ਨੂੰ?
ਭਾਬੀ ਬਸ ਤੈਨੂੰ ਪਤਾ ਵਾ, ਥੋੜਾ ਜਿਹਾ ਜਦੋਂ ਬਾਹਰ ਅੰਦਰ ਜਾਂਦੇ ਘਬਰਾਹਟ ਹੋਣ ਲੱਗ ਜਾਂਦੀ ਆ। ਉਹ ਉਹ ਉਹ
ਕੀ ਮੇਰੇ ਸਾਲੇ,
ਓਹੋ, ਕੋਈ ਗੱਲ ਨਹੀਂ, ਕੋਈ ਐ ਸੂਗ ਮੰਨਦਾ ਭੈਣ, ਐ ਸੂਗ ਮੰਨਦਾ ਤੂੰ।
ਓਹੋ, ਕੀ ਖਾਇਆ ਉਹਨੂੰ ਮੈਂ?
ਖਵਾਇਆ ਕੀ ਐ ਇਹਨੂੰ? ਓ ਯਾਰ, ਨੁਕਸਾਨ ਹੋ ਗਿਆ ਬਹੁਤ ਵੱਡਾ।
ਕੀ ਹੋਇਆ ਹੁਣ?
ਆਪਣੀ ਡੱਬੀ ਯਾਰ ਕੋਈ ਚੱਕ ਕੇ ਲੈ ਗਿਆ, ਬਾਹਲੇ ਲੋਕਾਂ ਦੀ ਅੱਖ ਸੀ ਓਏ ਉਹਦੇ ਤੇ।
ਓਏ ਇਹ ਨਵਾਂ ਜਿੱਥੇ ਆਪਾਂ ਘਰ ਪਾਇਆ ਨਾ ਛੋਟੇ, ਇਹਦੇ ਚੋਰ ਬੜੇ ਨੇ।
ਹਾਂ, ਓਹੋ, ਮੈਂ ਤੈਨੂੰ ਐਂ ਕਹਿੰਦਾ ਸੀ ਕਿ ਯਾਰ ਉਹਦਾ ਯਾਰ ਆਪਾਂ ਪਤਾ ਲੈ ਆਈਏ ਪ੍ਰਾਹੁਣੇ ਦਾ, ਤੂੰ ਕੁੱਟਦਾ ਸੀ, ਐ ਨਹੀਂ ਕੁੱਟਦੇ ਹੁੰਦੇ ਓਏ ਕਿਸੇ ਨੂੰ।
ਬੋਲ। ਆ ਜੋ ਮੇਰੀ ਗੱਲ ਸੁਣ ਲਾ ਜੋਰਿਆ,
ਜੇ ਕੰਡ ਘੱਟ ਪੈ ਗਈ ਤਾਂ ਫੇਰ ਕਿੱਡੀ ਕੁ ਗੱਲ ਸੀ ਯਾਰ, ਮੌਤ।
ਉਹ ਬਸ ਤੂੰ ਹੀ ਉਦੋਂ ਬੋਲਦਾ ਹੁੰਦਾ ਸੀ ਮੇਰਾ ਖੂਨ ਖੋਲ ਜੂ, ਖੂਨ ਖੋਲ ਜੂ, ਪਰ ਖੂਨ ਮੇਰਾ ਵੀ ਖੋਲ ਗਿਆ ਸੀ ਤੇ।
ਹਾਂ, ਕੌਣ ਕੋਲ ਗਿਆ? ਮੈਂ ਤਾਂ ਫਿਰ ਤੈਨੂੰ ਪਤਾ ਮੇਰੀ ਫਿਰ ਅੰਡਰਵਰਲਡ ਵਿੱਚ ਇੱਜ਼ਤ ਰਹਿੰਦੀ ਐ, ਇਹ ਗੱਲਾਂ ਜੇ ਮੈਂ ਨਾ ਕਰਾਂ।
ਚੱਲ ਕੋਈ ਮੇਰੀ ਗੱਲ ਸੁਣ, ਹੁਣ ਤੁਹਾਡਾ ਹੋ ਗਿਆ ਵਿਆਹ ਭਾਈ, ਚਲੋ ਆਪਾਂ ਪੁਰਾਣੇ ਕੋ ਗੇੜਾ ਮਾਰੀਏ, ਨਾਲੇ ਪਤਾ ਪੁਤਾ ਲੈ ਆਈਏ।
ਹਾਂ ਹਾਂ, ਚੱਲ।
ਚਲੋ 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 ਚਲੋ, ਕਿਤੇ ਜਾਣਾਗਾ?
ਓਹੋ, ਹਾਂ ਜਾਣਾ ਤਾਂ ਹੈਗਾ।
ਜਾਣਾ ਕਿਤੇ? ਚਲੋ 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 ਚਲੋ, ਹੁਣ ਨੀ ਦੁਖਦਾ ਸਿਰ ਮੇਰਾ।
ਹਾਂ ਲੈ,
ਗੋਲ ਗੱਪੇ ਖਵਾ ਦੇ ਤੇ ਰੇੜੀ ਖਾਊਗੀ ਗੋਲ ਗੱਪੇ ਵਾਲੀ।
ਹਾਂ ਹਾਂ, ਖਵਾ ਲਾਂਗੇ ਤੈਨੂੰ।
ਆ ਖਵਾਵਾਂਗੇ ਤੈਨੂੰ ਗੋਲ ਗੱਪੇ।
ਲੈ ਮੇਰੀ ਉਂਗਲ ਫੜ ਲੈ, ਧਿਆਨ ਗਵਾਚ ਨਾ ਜਾਈਂ।
ਚੱਲ ਚਲੋ, ਉਹ ਗਵਾ ਜੂਗੀ।
ਓਏ ਆ ਜਾ ਆ ਜਾ, ਉਂਗਲ ਫੜ ਕੇ ਰੱਖੀ, ਬਾਜ਼ਾਰ ਤੇ ਗਵਾਚ ਨਾ ਜਾਈਂ, ਦੰਦੀਆਂ ਜੀਆਂ ਨਾ ਕਰ, ਚੇਪੇ ਚੁੰਨੀ ਲੈ, ਤੈਨੂੰ ਪਤਾ ਨੀ ਆਪਾਂ ਜੈਲਦਾਰ ਹੁੰਨੇ ਆ। ਹਾਂ ਹਾਂ ਹਾਂ, ਦੁੱਗੀ ਤੇ
ਆਹੋ ਜੈਲਦਾਰ ਹੁੰਨਾ ਬਾਈ।
ਆਈ ਨੂੰ ਤੂੰ ਕਾਲਜੇ ਨੂੰ ਨਾਲ ਹੀ ਰੱਖਿਆ ਕਰ ਵਿਚੋਲੇ
ਇਹਦੇ।
ਫੇਰ।
ਨੂੰ।
ਝਗੜਾ ਕਿ ਨਵਾਂ ਚੰਦ ਚੜਾ ਲਿਆ?
ਓ ਬਾਈ ਕੀ ਦੱਸਾਂ, ਮੇਰੇ ਸਾਲੇ ਆਏ ਸੀ, ਉਹਨਾਂ ਨੇ ਮਾਰਤੇ ਭੈਂਦੜਿਆਂ ਨੇ। ਪੁੱਛ ਨਾ ਯਾਰ, ਉਹ ਤਾਂ ਬੇੜਾ ਹੀ ਗਰਕ ਕਰ ਗਏ ਜਮਾ।
ਉਹ ਤੂੰ ਵੀ ਕੋਈ ਵਹਿਬਤ ਕਰੀ ਹੋਊਗੀ, ਐਵੇਂ ਤਾਂ ਕਿਹੜਾ ਮਾਰਦਾ।
ਉਹ ਬੈਲਪੁਣਾ ਦਿਖਾਉਂਦੇ ਸੀ, ਉਹਨਾਂ ਨੂੰ ਫਿਰ ਦਿਖਾਤਾ ਆਪਣੇ ਵਾਲਾ ਰੰਗ, ਪਰ ਮੈਨੂੰ ਕੀ ਪਤਾ ਸੀ ਉਹ ਤਾਂ ਬਾਹਲਾ ਹੀ ਚੰਦ ਚੜ ਜਾਣਗੇ।
ਫੇਰ ਇਹਦਾ ਕਾਫੀ ਨੁਕਸਾਨ ਕਰਤਾ ਯਾਰ ਤੇਰੇ।
ਪੁੱਛ ਨਾ ਬਾਈ, ਮੈਨੂੰ ਤਾਂ ਕੰਮ ਤੋਂ ਹੀ ਬਾਤਾ ਜਮਾ ਮਾਰ ਹੀ ਦਿੱਤਾ।
ਅਸੀਂ ਤਾਂ ਕਬਜ਼ੇ ਦੇ ਸੰਬੰਧ ਚ ਆਏ ਸੀ ਤੇਰੇ ਕੋਲੇ।
ਹਾਂ ਦੱਸੋ ਦੱਸੋ, ਤੁਹਾਡੀ ਸੇਵਾ ਪ੍ਰਵਾਨ ਕਰਾਂਗੇ।
ਉਹ ਇਹ ਤੈਨੂੰ ਕਿੱਥੋਂ ਕਬਜ਼ੇ ਦੇ ਲੈਣ ਵਾਲਾ ਆ ਗਿਆ? ਚਰਖਾ ਦਾ ਬਣਿਆ ਪੈ ਗਿਆ ਇਹ।
ਇਹਦਾ 100 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ।
ਚੱਲ ਹੋ ਸਕਦਾ ਕਰ ਲਈ।
ਇਹਦਾ ਤੂੰ ਹੀ ਸੀਗਾ ਜਿਹੜਾ ਖਾ ਗਿਆ। ਜੇ ਮੈਂ ਹੁੰਦਾ ਨਾ ਤੇ ਚਲੋ ਪਾੜ ਦਿੰਦਾ।
ਉਹ ਬਾਈ ਪਾੜਨ ਤਾਂ ਮੈਂ ਵੀ ਗਿਆ ਸੀ, ਪਰ ਅਗਲਿਆਂ ਨੇ ਤਾਂ ਮੈਨੂੰ ਹੀ ਪਾੜਤਾ।
ਉਹਦਾ ਹਰ ਪਾੜਨੀ ਹੈ ਬਾਈ, ਜਦੋਂ ਤੂੰ ਵਹਿਬਤ ਦਾ
ਪੁੱਛਣਾ ਬਾਈ, ਜਮਾ ਮਾਰੀ ਪਏ ਆ।
ਚੱਲ ਠੀਕ ਆ, ਮੈਂ ਜਾਣਾ ਫਿਰ।
ਤੂੰ ਵੀ ਕਰੀ ਹੋਊ।
ਠੀਕ ਹੈ, ਠੀਕ ਹੈ।
ਉਹ ਜਾਵੜਾ ਬਾਈ, ਕੋਈ ਗੱਲ ਨਹੀਂ ਯਾਰ। ਹੋਰ ਸੁਣਾਓ ਬਾਈ ਤੁਸੀਂ ਕੋਈ ਗੱਲਬਾਤ?
ਹੋ ਜਾ ਕਾਇਮ ਜਾ ਮਾੜਾ ਜਾ।
ਕਾਇਮ ਹੋਵਾਂਗੇ, ਚੱਲਾਂਗੇ ਜ਼ਰੂਰ,
ਆਪਾਂ ਕਬਜ਼ੇ ਦੀ ਕਰੀਏ ਤਿਆਰੀ।
ਚੱਲ ਲੈ ਜੀ ਇਹਨੂੰ ਫਿਰ।
ਕੋਈ ਗੱਲ ਨਹੀਂ ਬਾਈ, ਚੱਲਾਂਗੇ। ਮਾੜਾ ਜਿਹਾ ਕਬਜ਼ਾ ਛਡਾਉਣ ਵਾਲੇ ਤਾਂ ਹੋ ਜੀਏ।
ਮੀਟ ਮੂਟ ਖਾ ਫਿਰ, ਫੇਰ ਹੀ ਹੋਊਗਾ ਸੈੱਟ ਕੰਮ।
ਓ ਬਾਈ, ਮੀਟ ਤਾਂ ਆਪਦਾ ਹੀ ਬਣ ਜੂਗਾ, ਮੈਨੂੰ ਐ ਲੱਗਦਾ ਹੈਗਾ, ਪੁੱਛ ਨਾ।
ਉਹ ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ, ਚੱਲ ਕੋਈ ਗੱਲ ਨਹੀਂ।
ਉੱਠਿਆ ਹੀ ਨਹੀਂ ਜਾਂਦਾ ਬਾਈ ਜਮਾ, ਉੱਠਿਆ ਹੀ ਨਹੀਂ ਜਾਂਦਾ, ਮਾਰੇ ਪਏ ਆ ਜਮਾ।
ਹੋਰ
ਹੋਰ ਸੁਣਾਓ?
ਲਾ ਲਿਆ ਕਰ ਘੁੱਟ।
ਘੁੱਟ ਬਾਈ ਯਾਰ ਲੰਘਦੀ ਨਹੀਂ, ਜਦੋਂ ਦਰਦ ਹੁੰਦਾ ਤਾਂ ਜਮਾ ਨਾ ਐ ਲੱਗਦਾ ਵੀ ਮਰ ਹੀ ਜਾਈਏ।
ਤੇ ਉਹ ਦਰਦ, ਓਏ ਉਹ ਤਾਂ ਦਰਦ ਤਾਂ ਹਟਾਉਂਦੀ ਆ ਉਹ, ਹੋਰ ਕਾਹਦੇ ਵਾਸਤੇ ਆ ਉਹ?
ਦਰਦ ਵਾਸਤੇ ਹੀ ਲਾਉਣੀ ਆ।
ਉਹ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਮੈਂ ਨੀ
ਆ ਗਏ ਬਾਬਿਆਂ ਦੇ ਕੰਮ
ਤੇ ਚੱਲ ਬੱਲੀਏ, ਉਹ ਬਾਬਿਆਂ ਤੇ ਨਹੀਂ ਜਾਣਾ, ਪ੍ਰਾਹੁਣੇ ਤੇ ਜਾਣਾ ਆਪਾਂ। ਇੱਕ ਮਿੰਟ ਖੜ ਜਾ ਓਏ, ਖੜ ਜਾ ਚੋਲਿਆ, ਖੜ ਜਾ, ਖੜ ਜਾ ਇੱਕ ਮਿੰਟ।
ਕਾਲਾ ਜਹਾਜ਼ ਤੋਂ। ਓਹੋ,
ਨੂੰ ਨਾਲ ਤਾਂ ਲੈ ਹੀ ਨਹੀਂ ਮੇਰੇ।
ਆ ਕਿਹੜੀ ਆ ਓਏ?
ਇਹ ਜੁਗਣੀ ਹੈ, ਜੁਗਣੀ।
ਜੁਗਣੀ ਇਹ ਆ ਫਿਰ ਮੇਰੇ ਸਾਰੇ ਆ ਦੀ ਜੁਗਣੀ ਦੀ।
ਨਹੀਂ ਨਹੀਂ ਸਕਣੀ ਆ।
ਓਹੋ, ਉਹ ਮੇਰਾ ਬੁੱਗਾ ਬੁੱਗੇ
ਆ ਠੰਡਾ ਆ
ਇਹ ਤੇਰੀ ਜਾਨੂ ਮੈਂ ਠਹਿਰਾ ਨਹੀਂ ਚੜਨਿਆ।
ਆ ਮੈਨੂੰ ਕਾਲਾ ਕਰ ਦੂਗਾ ਤੇਰੇ ਨਾਲ ਲੱਗ ਕੇ ਨੂੰ ਪਰਾਂ।
ਆਹੋ, ਮੈਂ ਤਾਂ ਹੋ ਗਿਆ ਕਾਲਾ।
ਆਇਆ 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 ਆਇਆ।
ਓ ਸਤਿ ਸ੍ਰੀ ਅਕਾਲ ਭੈਣੇ, ਓ ਸਤਿ ਸ੍ਰੀ ਅਕਾਲ ਪਾਉਣਿਆ।
ਕਿਵੇਂ ਚੱਕੜਾ?
ਉਹ ਕੀ ਹਾਲ ਹੈ ਪ੍ਰਾਹੁਣਾ ਜੀ?
ਗਾਲਾ ਮੇਰੇ ਸਾਲੇ ਕਿੱਧਰ ਆ ਗਏ ਓਏ?
ਓਹੋ ਹੋ ਹੋ, ਵਾਹਵਾ ਨੁਕਸਾਨ ਹੋਇਆ ਲੱਗਦਾਗਾ।
ਓਹੋ, ਅੱਤੀ ਮੇਰੇ ਹਈ ਤੋੜੀ ਪਈ
ਹਾਏ ਵੇ ਬਾਈ ਵੇ, ਆਹ ਤੇਰਾ ਕਿਹਨੇ ਹਾਲ ਕੀਤਾ ਵੇ ਭਰਾਵਾ?
ਆਏ ਓਏ,
ਉਹ ਇਹ ਬੁੱਗੇ ਆਪਣਾ ਹੀ ਲੋਟ ਕੀਤਾ ਹੋਇਆ।
ਅੱਛਾ, ਮੇਰੇ ਪਿਓ ਦਾ ਸਾਲਾ
ਇਹ
ਹਾਂ,
ਠੀਕ ਆ ਫਿਰ ਤਾਂ।
ਓਏ ਆਹ ਕਿਹਨੂੰ ਚੱਕੀ ਫਿਰਦੇ ਹੋ?
ਓਏ
ਕੀ ਹੋ ਗਿਆ?
ਓਏ
ਇਹ ਤਾਂ ਹੈ ਕੋਈ, ਤੈਨੂੰ ਦੱਸਾਂਗੇ। ਆ ਬਾਈ ਕੌਣ ਨੇ?
ਇਹ ਬਾਈ ਤਾਂ ਆਏ ਐ, ਕੰਮ ਆਏ ਐ, ਕਬਜ਼ਾ ਲੈਣਾ ਹੈ।
ਬੁੱਗੇ, ਮੈਨੂੰ ਗਾਣਾ ਯਾਦ ਆ ਗਿਆ ਇੱਕ।
ਓਏ
ਮੈਨੂੰ ਪੱਗ ਵਾਲਾ ਸਰਦਾਰ ਘੈਂਟ ਲੱਗਦਾ ਨੀ ਸਾਂਵਲੇ ਜਿਹੇ ਰੰਗ ਦਾ, ਪੱਗ ਵਾਲਾ ਸਰਦਾਰ ਘੈਂਟ ਲੱਗਦਾ ਨੀ।
ਬੱਲੇ ਬੱਲੇ,
ਓਹੋ, ਕੰਜਰਖਾਨੇ ਦਾ ਥੋੜ੍ਹਾ ਆਏ ਆ ਪ੍ਰਾਹੁਣਾ।
ਅੱਛਾ ਅੱਛਾ,
ਓਏ, ਹਾਥੀ ਕਿੱਧਰੋਂ ਲਈ ਫਿਰਦੇ ਹੋ?
ਓਹੋ, ਇਹਨੂੰ ਦੱਸੀ ਕੌਣ ਆ ਇਹ? ਇਹ ਜੈਕਲਿਨ ਫਰਨਾਂਡੇਜ਼ ਹੈ।
ਦਵਾਈ ਪੀ ਲੈ ਪ੍ਰਾਹੁਣਿਆ।
ਓ
ਇੱਕ ਨੰਬਰ
ਆਹਾ ਬਈ, ਤੇਰੇ ਮੈਨੂੰ ਲੱਗਦਾ ਮੁਸਕ ਜਾ ਮਾਰੀ ਜਾਂਦਾਗਾ, ਮੂੰਹ ਤੋਂ ਨਿਕਲ ਗਿਆ ਲੱਗਦਾ ਇਹਦਾ।
ਓਹੋ, ਮੈਨੂੰ ਵੀ ਐਂ ਲੱਗਦਾ ਮੂੰਹ ਤੋਂ।
ਮੇਰੇ ਹੈ।
ਮੈਂ ਖੜ ਜਾ ਇੱਕ ਵਾਰ। ਓਹੋ, ਹਾਂ, ਸੱਚੀ ਮੂੰਹ ਤੋਂ ਨਿਕਲ ਗਿਆ।
ਆਏ ਮੈਂ ਨਿਕਲਿਆ ਪਹਿਲੇ ਨੰਬਰ ਦੀ ਪਾਈ ਸੀ ਮੈਂ।
ਇਹ ਪਰੌਣੇ ਕਿਵੇਂ ਆ? ਠੀਕ ਆ ਤੂੰ ਹੁਣ? ਮੂੰਹ ਦਾ ਕਰ ਲਾ ਸਾਡੇ ਕਰੀ।
ਤੁਹਾਡੇ ਨਹੀਂ ਮੈਂ ਦੇਖਦਾ ਵੀ ਨਹੀਂਗਾ, ਤੁਸੀਂ ਮੂੰਹ ਦੀ ਗੱਲ ਕਰਦੇ ਹੋ।
ਇਹ ਤੂੰ
ਓਹੋ,
ਉਹ
ਮੈਨੂੰ ਦੇਖ ਲੈ ਬਾਈ, ਮੈਨੂੰ ਦੇਖ ਲੈ।
ਹਾਂ
ਓਏ ਤੂੰ ਵੀ ਭਾਈ ਨਾਰਗੀ ਹੋਵੇਂਗੀ।
ਹਾਂ ਹਾਂ,
ਤੂੰ ਤੈਨੂੰ ਬੋਲ, ਤੂੰ ਘੱਟ ਬੋਲਦਾ, ਉਹ ਘੱਟ ਬੋਲਦਾ, ਘੱਟ ਬੋਲਦਾ।
ਬੇੜਾ ਗਰਕ ਕਰਤਾ। ਓ ਨਾ ਯਾਰ, ਨਾ ਨਾ।
ਓਹੋ, ਲੱਤਾਂ ਤੇ ਪਾਤਾ ਪਤੰਦਰਾ।
ਵੀ
ਓਏ ਆਈ ਨਹੀਂ ਕਰਦੇ ਹੁੰਦੇ।
ਓਹੋ, ਮਾਰਤੇ ਪਤੰਦਰੋ।
ਓਹੋ।
ਓਏ ਆ ਕੌਣ ਹੈ ਵੈਰੀਓ?
ਓਏ ਇਹ ਕੀ ਲੱਗੀ ਬਾਈ ਦੀ?
ਇਹ ਸਾਲੇ
ਸਾਲੇ ਹਾਰ ਲੱਗਦੀਆਂ ਜੀ,
ਓ
ਅਰੇ,
ਸਾਲੇ ਹਾਰ।
ਓ ਸਾਲੇ ਹਾਰ।
ਆ ਬੁੱਗੇ, ਉਹ ਮੈਂ ਫਿਰ ਵਿਆਹ ਕਰਾ ਲਿਆ ਸੀ ਪ੍ਰਾਹੁਣਿਆ।
ਓ ਸਾਲਿਓ, ਤੁਸੀਂ ਦੱਸਿਆ ਨਹੀਂ, ਤੁਹਾਡਾ ਇੱਕ ਪ੍ਰਾਹੁਣਾ ਸੀਗਾ ਓਏ।
ਝਗੜਾ ਤੇਰੇ ਨਾਲ ਫੇਰ ਮਾੜੀ ਕਰਕੇ ਯਾਰ।
ਭਾਈ, ਇਹਨਾਂ ਨੇ ਤਾਂ ਮਾਰ ਹੀ ਦਿੱਤਾ ਜਮਾ।
ਓਹੋ, ਕੋਈ ਗੱਲ ਨਹੀਂ ਪ੍ਰਾਹੁਣਿਆ, ਕੋਈ ਗੱਲ
ਯਾਰ ਗਲਤ ਗੱਲ ਆ ਯਾਰ, ਚੰਗੀ ਨਹੀਂ ਕਰੀ।
ਭਾਈ ਯਾਰ,
ਨਹੀਂ।
ਓ ਠੰਡ ਰੱਖ,
ਗਲਤ ਗੱਲ ਹੈ ਯਾਰ, ਮੈਨੂੰ ਛੱਡੋ ਯਾਰ, ਐ ਥੋੜੀ
ਯਾਰ ਕੱਲਾ
ਲੈ ਪੁੱਠਾ
ਹੁੰਦਾ ਗਾ
ਤੇਰਾ
ਬੋਲਦਾ ਨੂੰ ਫੜ
ਯਾਰ।
ਪ੍ਰਾਹੁਣਾ ਸੀ ਤੂੰ।
ਲੈ ਮੇਰੇ ਪਿਓ ਦੇ ਸਾਲੇ ਨੂੰ, ਪੁੱਠਾ ਬੋਲਦਾ
ਓਏ ਠੰਡ ਰੱਖ ਤੂੰ,
ਨਹੀਂ ਯਾਰ,
ਏ।
ਠੰਡ
ਫੜੋ ਇਹਨੂੰ।
ਨਹੀਂ ਨਹੀਂ, ਉਹ ਨਹੀਂ, ਉਹ ਤੁਹਾਡਾ ਤਾਂ ਪਹਿਲਾ ਚੰਦ ਚੜਾਇਆ ਹੋਇਆ, ਲੋਟ ਨਹੀਂ ਆਇਆ।
ਹੁਣ।
ਫੜੋ, ਫੜੋ, ਫੜੋ ਮੇਰੀ।